ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਣਾ। ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ। ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਣਾ। ਨਹੀਂ ਜਾਣ ਦੇਣਾ, ਨਹੀਂ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ।
ਨਹੀਂ ਜਾਣ ਦੇਵਾਂਗੇ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪੰਜਾਬ ਦਾ ਹੱਕ ਹੈ। ਨਹੀਂ ਤੁਹਾਡੇ ਸਾਹਿਬ ਦਾ।
ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ।
ਬੂੰਦ ਬੂੰਦ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਬੂੰਦ ਬੂੰਦ ਪੰਜਾਬ ਦਾ, ਨਹੀਂ ਤੁਹਾਡੇ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਇਹ ਪਾਣੀ ਸਾਡੇ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਨਹੀਂ ਸਾਡੇ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਇਹ ਪਾਣੀ ਸਾਡੇ
ਨਹੀਂ ਤੁਹਾਡੇ ਸਾਹਿਬ ਦਾ।
ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ।
ਇੱਥੇ ਰੱਖ।
ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ।
ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ।
ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਣਾ। ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ। ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਣਾ। ਨਹੀਂ ਜਾਣ ਦੇਣਾ, ਨਹੀਂ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ।
ਨਹੀਂ ਜਾਣ ਦੇਵਾਂਗੇ। ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ।
ਪੰਜਾਬ ਦਾ ਹੱਕ ਹੈ।
ਨਹੀਂ ਤੁਹਾਡੇ ਸਾਹਿਬ ਦਾ।
ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਬੂੰਦ ਬੂੰਦ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਬੂੰਦ ਬੂੰਦ ਪੰਜਾਬ ਦਾ, ਨਹੀਂ ਤੁਹਾਡੇ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਇਹ ਪਾਣੀ ਸਾਡੇ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਨਹੀਂ ਸਾਡੇ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ।
ਇਹ ਪਾਣੀ ਸਾਡੇ
ਨਹੀਂ ਤੁਹਾਡੇ ਸਾਹਿਬ ਦਾ।
ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ। ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ।
ਪੰਜਾਬ ਦੇ ਪਾਣੀਆਂ ਦਾ ਹੱਕ ਇੱਥੇ ਰੱਖ।
ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਪ੍ਰੋਟੈਸਟ ਜੀ, ਜੋ ਪੰਜਾਬ ਦਾ ਪਾਣੀਆਂ ਦਾ ਹੱਕ ਹੈ ਜਿਹੜਾ ਇਹ ਕੇਂਦਰ ਦੀ ਸਰਕਾਰ ਹਰਿਆਣੇ ਨੂੰ ਦੇਣਾ ਚਾਹੁੰਦੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹ ਸਮੁੱਚੀ ਪਾਰਟੀ ਵੱਲੋਂ ਤੇ ਐਮਐਲਏ ਸਰਦਾਰ ਲਾਭ ਸਿੰਘ ਉਗੋਕੇ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਹਦਾ ਵਿਰੋਧ ਕੀਤਾ ਜੀ, ਸਖਤ ਨਿੰਦਿਆ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਸਾਡੇ ਸਤਿਕਾਰਯੋਗ ਐਮਐਲਏ ਲਾਭ ਸਿੰਘ ਜੀ ਉਗੋਕੇ, ਉਹਨਾਂ ਵੱਲੋਂ ਪੰਜਾਬ ਦੇ ਖੇਤਾਂ ਦੇ ਵਿੱਚ ਵਾਹੀਯੋਗ ਜ਼ਮੀਨ ਦੇ ਵਿੱਚ ਨਹਿਰੀ ਪਾਣੀ ਨੂੰ ਪਹੁੰਚਾਉਣ ਵਾਸਤੇ ਕਰੋੜਾਂ ਰੁਪਈਆ ਖਰਚ ਕੀਤਾ ਜਾ ਰਿਹਾ ਹੈ ਤੇ ਇਸ ਦੇ ਉਲਟ ਕੇਂਦਰ ਸਰਕਾਰ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰ ਕੇ ਹਰਿਆਣੇ ਨੂੰ ਦੇ ਰਹੀ ਆ ਤੇ ਅਸੀਂ ਇਹਦੇ ਵਿਰੋਧ ਵਿੱਚ ਆ। ਸਾਡੀ ਪੂਰੀ ਸਮੁੱਚੀ ਲੀਡਰਸ਼ਿਪ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਇਹਦਾ ਸਖਤ ਵਿਰੋਧ ਕਰਦੇ ਆ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਪਾਰਟੀ ਸਾਨੂੰ ਹੁਕਮ ਕਰੂਗੀ, ਅਸੀਂ ਉਹ ਅੱਗੇ ਹੋ ਕੇ ਇਹ ਪ੍ਰੋਟੈਸਟ ਨੂੰ ਜਿਹੜਾ ਅੱਗੇ ਹੋਰ ਵੀ ਸਿਖਰਾਂ ਦੇ ਉੱਪਰ ਲਿਜਾਵਾਂਗੇ ਤੇ ਪੰਜਾਬ ਦੇ ਪਾਣੀ ਦੇ ਉੱਪਰ ਕਿਸੇ ਦਾ ਡਾਕਾ ਨਹੀਂ ਵੱਜਣ ਦੇਵਾਂਗੇ, ਕਿਉਂਕਿ ਜੋ ਪੰਜਾਬ ਦਾ ਪਾਣੀ ਆ ਉਹ ਕਿਸੇ ਦੀ ਜੰਗੀਰ ਨਹੀਂ ਆ, ਉਹ ਪੰਜਾਬ ਨੂੰ ਹੀ ਮਿਲਣਾ ਚਾਹੀਦਾ ਤੇ ਅਸੀਂ ਇਹਦੇ ਲਈ ਜੋ ਜੀ ਜਾਨ ਲਾ ਕੇ ਸਾਥੋਂ ਹੋਇਆ ਸੀ ਉਹ ਕਰਾਂਗੇ।
ਸਰਕਾਰ ਦੇ ਵੱਲੋਂ BBMB ਦੇ ਰਾਹੀਂ ਜਿਹੜਾ ਪੰਜਾਬ ਦਾ ਹੱਕ ਆ, ਪੰਜਾਬ ਦੇ ਪਾਣੀ ਨੇ ਉਹ ਹਰਿਆਣਾ ਸਰਕਾਰ ਨੂੰ ਦਿੱਤੇ, ਹਰਿਆਣੇ ਸਟੇਟ ਨੂੰ ਦਿੱਤੇ ਜਾ ਰਹੇ ਆ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਅਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਸਰਦਾਰ ਲਾਭ ਸਿੰਘ ਜੀ ਉਗੋਕੇ ਵੱਲੋਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਹਲਕੇ ਭਦੌੜ ਦੇ ਵੱਲੋਂ ਅੱਜ ਅਸੀਂ ਇਹ ਪ੍ਰੋਟੈਸਟ ਕੀਤਾ ਹੈ। ਅੱਗੇ ਵੀ ਜਿਵੇਂ ਵੀ ਪਾਰਟੀ ਹੁਕਮ ਕਰੂਗੀ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਹੁਕਮ ਕਰਨਗੇ, ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ, ਕਿਉਂਕਿ ਕੇਂਦਰ ਦੀ ਭਾਜਪਾ ਸਰਕਾਰ ਤੇ ਹਰਿਆਣੇ ਦੀ ਭਾਜਪਾ ਸਰਕਾਰ ਰਲ ਕੇ ਪੰਜਾਬ ਦੇ ਹੱਕਾਂ ਨੂੰ ਆ ਜਿਹੜਾ ਉਹ ਹਰਿਆਣਾ ਅਤੇ ਰਾਜਸਥਾਨ ਨੂੰ ਦੇਣਾ ਚਾਹੁੰਦੀ ਹੈ ਤੇ ਇੱਕ ਪਾਸੇ ਪੰਜਾਬ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਨੂੰ ਮਤਲਬ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਰਹੀ ਹੈ।
ਇਹ ਜੀ ਜੋ ਭਾਜਪਾ ਸਰਕਾਰ ਸਾਡੇ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੀ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਮਾਣਯੋਗ ਐਮਐਲਏ ਸਰਦਾਰ ਲਾਭ ਸਿੰਘ ਉਗੋਕੇ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਾਸੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਕਦੇ ਵੀ ਪੰਜਾਬ ਦਾ ਹੱਕ ਖੋਹ ਕੇ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਨਹੀਂ ਦੇ ਸਕਦੇ। ਅਸੀਂ ਇਸ ਦੇ ਲਈ ਜੋ ਵੀ ਸੰਘਰਸ਼ ਕਰਨਾ ਪਿਆ ਉਸ ਨੂੰ ਅੱਗੇ ਹੋ ਕੇ ਲੜਾਂਗੇ। ਪੰਜਾਬ ਦਾ ਪਾਣੀ ਹਰਿਆਣੇ ਨੂੰ ਇੱਕ ਬੂੰਦ ਵੀ ਨਹੀਂ ਜਾਣ ਦੇਵਾਂਗੇ।
ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਆਪਣਾ ਪੰਜਾਬ ਦਾ ਪਾਣੀ ਹੈਗਾ, ਇਹ ਪਾਣੀ ਆਪਣਾ ਭਾਜਪਾ ਸਰਕਾਰ ਖੋਹ ਕੇ ਹਰਿਆਣੇ ਨੂੰ ਦੇ ਰਹੀ ਹੈਗੀ। ਅਸੀਂ ਇਹਦਾ ਸਖਤ ਵਿਰੋਧ ਕਰਦੇ ਆਂਗੇ, ਕਿਉਂਕਿ ਪੰਜਾਬ ਸਰਕਾਰ ਤਾਂ ਪਾਈਪ ਲਾਈਨਾਂ ਪਾ ਪਾ ਕੇ ਕਰੋੜਾਂ ਦਾ ਰੁਪਈਆ ਖਰਚ ਕਰਕੇ ਕਿਸਾਨਾਂ ਦੇ ਖੇਤਾਂ ਤਾਈਂ ਪਾਣੀ ਪਹੁੰਚਾ ਰਹੀ ਆ। ਇਹ ਭਾਜਪਾ ਸਰਕਾਰ ਆ ਜਿਹੜੀ, ਇਹ ਆਪਣਾ ਪੰਜਾਬ ਦਾ ਹੱਕ ਖੋਹ ਕੇ ਹਰਿਆਣੇ ਨੂੰ ਦੇ ਰਹੀ ਆ। ਇਹ ਬਿਲਕੁਲ ਨਹੀਂ ਅਸੀਂ ਬਰਦਾਸ਼ਤ ਕਰਾਂਗੇ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦਾ ਵਿਰੋਧ ਕਰਦੇ ਹਾਂ ਜੀ।